Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬੁਲਡੋਜ਼ਰ Action ਲਿੱਤਾ ਗਿਆ। ਜੀ ਹਾਂ, ਪਠਾਨਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਮਾਨ ਸਰਕਾਰ ਦੇ ਵੱਲੋਂ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਜਿਸ ਦਾ ਮੇਨ ਮਕਸਦ ਹੈ ਕਿ ਨਸ਼ੇ ਨੂੰ Punjab ਦੇ ਵਿੱਚੋਂ ਮੁਕੰਮਲ ਤੌਰ ਤੇ ਖਤਮ ਕਰਨਾ, ਜਿਸ ਦੇ ਮੱਦੇਨਜ਼ਰ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ, ਵੱਡੇ ਐਕਸ਼ਨ ਲਿੱਤੇ ਜਾਂਦੇ ਨੇ ਤੇ ਉਸ ਦੇ ਤਹਿਤ ਹੀ ਪਠਾਨਕੋਟ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਤਾਂ ਬਿਲਕੁਲ ਵਧੇਰੀ ਜਾਣਕਾਰੀ ਦੇ ਲਈ ਦੱਸ ਦਿੰਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ, ਬੁਲਡੋਜ਼ਰ Action ਚਲਾਇਆ ਗਿਆ। ਪਠਾਨ ਪਠਾਨਕੋਟ ਦਾ ਇਹ ਮਾਮਲਾ ਹੈ ਜੋ ਕਿ ਇਸ ਵੇਲੇ ਸਾਹਮਣੇ ਆ ਰਿਹਾ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ, ਬੁਲਡੋਜ਼ਰ ਚਲਾ ਦਿੱਤਾ ਗਿਆ। ਤਾਂ ਮਾਨ ਸਰਕਾਰ ਦੇ ਵੱਲੋਂ ਮੁਹਿੰਮ ਵਿੱਢੀ ਗਈ ਸੀ, ਜਿਸ ਦਾ ਨਾਂ ਸੀ ਵਾਰ ਅਗੇਂਸਟ ਡਰੱਗਸ ਜਾਂ ਫਿਰ ਯੁੱਧ ਨਸ਼ਿਆਂ ਵਿਰੁੱਧ। ਤਾਂ ਇਸ ਦਾ ਮੇਨ ਏਜੰਡਾ, ਮੇਨ ਮਕਸਦ ਇੱਕੋ ਹੀ ਸੀ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਨਸ਼ਿਆਂ ਦੇ ਵੱਲ ਵੜਦੀ ਜਾ ਰਹੀ ਹੈ, ਉਸ ਨੂੰ ਉਸ ਤੋਂ ਵਿੱਚੋਂ ਕੱਢ ਕੇ ਉਸ ਦਾ ਭਵਿੱਖ ਸੁਧਾਰਨਾ ਤੇ ਨਸ਼ੇ ਨੂੰ Punjab ਦੇ ਵਿੱਚੋਂ ਪੂਰਨ ਤਰੀਕੇ ਦੇ ਨਾਲ ਖਤਮ ਕਰਨਾ। ਤਾਂ ਉਸੇ ਮਕਸਦ ਨਾਲ ਇਹ ਮੁਹਿੰਮ ਵਿੱਢੀ ਗਈ ਹੈ ਤੇ ਕਾਫੀ ਹੱਦ ਤੱਕ ਨਸ਼ੇ ਨੂੰ ਜਿਹੜਾ ਕਿ Punjab ਦੇ ਵਿੱਚੋਂ ਖਤਮ ਕਰਨ ਦੇ ਵਿੱਚ ਇਹ ਸਫਲ ਵੀ ਰਹੀ ਹੈ। ਤਾਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾਂਦੀ ਹੈ, ਅਚਨਚੇਤ ਚੈਕਿੰਗ ਹੁੰਦੀ ਹੈ ਤੇ ਜਿਸ ਦੇ ਵੀ ਉੱਤੇ ਸ਼ੱਕ ਪਾਇਆ ਜਾਂਦਾ ਹੈ ਸ਼ੱਕੀ ਵਿਅਕਤੀ ਨੂੰ, ਤੁਰੰਤ ਉਸ ਤੇ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸ ਵੇਲੇ ਵੀ ਇਹ ਨਸ਼ੇ ਤਸਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ, ਉਸ ਦਾ ਘਰ ਜਿਹੜਾ ਕਿ ਢਹਿ ਢੇਰੀ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਬਿਆਨ ਵੀ ਜਾਰੀ ਕੀਤਾ ਗਿਆ।
ਦੇਖੋ, ਅ, ਸਾਨੂੰ ਕੱਲ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਆਫਿਸ ਵੱਲੋਂ ਇੱਕ ਡੈਮੋਲੀਸ਼ਨ ਆਰਡਰ ਪ੍ਰਾਪਤ ਹੋਏ ਸੀਗੇ। ਉਹ ਡੈਮੋਲੀਸ਼ਨ ਆਰਡਰ ਜਦੋਂ ਸਾਡੇ ਕੋਲ ਆਉਂਦੇ ਆ, ਅਸੀਂ ਉਸ ਵਿਅਕਤੀ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਦੇ ਹਾਂ ਕਿ ਅਪਰਾਧਿਕ ਗਤੀਵਿਧੀਆਂ ਕੀ ਆ, ਤਾਂ ਕਿ ਸਾਨੂੰ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਏ। ਅੱਜ ਪਠਾਨਕੋਟ ਪੁਲਿਸ ਵੱਲੋਂ ਇਸ ਸੰਬੰਧੀ ਲਾਅ ਐਂਡ ਆਰਡਰ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਭਾਂਪਦਿਆਂ ਹੋਇਆਂ ਭਾਰੀ ਜਿਹੜਾ ਸੁਰੱਖਿਆ ਬਲ ਤਾਇਨਾਤ ਕੀਤਾ ਗਿਆ ਸੀ। ਕੱਲ ਸਾਡੀ ਜਿਹੜੀ ਆ ਰਿਕਾਰਡ ਜਿਹੜਾ ਹੈਗਾ, ਅਸੀਂ ਉਸ ਨੂੰ ਚੈੱਕ ਕੀਤਾ ਤੇ ਇਹਦੇ ਖਿਲਾਫ ਜਿਹੜੇ ਹੈਗੇ ਆ ਉਹ ਛੇ ਮੁਕੱਦਮੇ ਨਾਰਕੋਟਿਕਸ ਦੇ ਆਲਰੇਡੀ ਦਰਜ ਆ ਅਤੇ ਇਹ ਵਿਅਕਤੀ ਜਿਹੜਾ ਹੈਗਾ ਆ, ਇਹ ਜਿਹਦਾ ਇਹ ਘਰ ਹੈਗਾ ਆ, ਇਹ ਬੇਸਿਕਲੀ ਵਾਇਲੇਸ਼ਨ ਜਿਹੜੀ ਆ ਮਿਊਨਿਸਪਲ ਐਕਟ ਦੀ ਵਾਇਲੇਸ਼ਨ ਵੀ ਕੀਤੀ ਹੋਈ ਆ, ਜਿਹਦੇ ਸਦਕਾ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜਾ ਹੈਗਾ ਇਹਨੂੰ ਆਪਣੇ ਲੀਗਲ ਨੋਟਿਸਸ ਦੇ ਦਿੱਤੇ ਸੀਗੇ। ਉਸ ਲੀਗਲ ਨੋਟਿਸਸ ਦੀ ਇਹਨੇ ਪਾਲਣਾ ਨਹੀਂ ਕੀਤੀ, ਜਿਹਦੇ ਤਹਿਤ ਕਾਨੂੰਨੀ ਕਾਰਵਾਈ ਕਰਦੇ ਹੋਏ in the presence of magistrate ਜਿਹੜਾ ਹੈਗਾ ਇਹਦੀ ਡੈਮੋਲੀਸ਼ਨ ਜਿਹੜੀ ਹੈਗੀ ਆ, ਐਨਕਰੋਚਮੈਂਟ ਡੈਮੋਲੀਸ਼ਨ ਜਿਹੜੀ ਹੈ ਕਰ ਦਿੱਤੀ ਗਈ ਹੈ। ਪਰ ਇਨ ਐਡੀਸ਼ਨ ਟੂ that ਇਹਦੇ ਰਿਕਾਰਡ ਵੇਖਣ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਲਿਪਤ ਆ, ਨਾਰਕੋਟਿਕਸ ਦੀ ਜਿਹੜੀ ਹੈਗੀ ਆ ਪੈਡਲਿੰਗ ਐਂਡ ਸਮਗਲਿੰਗ ਵਿੱਚ ਲਿਪਤ ਆ ਤੇ ਜ਼ਾਹਰਾ ਤੌਰ ਦੇ ਉੱਤੇ ਇਹਦਾ ਰਿਕਾਰਡ ਦੇਖਣ ਤੋਂ ਪਤਾ ਲੱਗਿਆ ਕਿ ਇਹ ਇਹ ਵਿਅਕਤੀ ਜਿਹੜਾ ਹੈਗਾ ਆ, ਇਹ ਆਪ- ਆਪਣੇ ਆਪ 'ਚ ਇੱਕ ਸੀਨਾ ਜ਼ੋਰ ਆ। ਇੱਕ ਪਾਸੇ ਤਾਂ ਅਪਰਾਧਿਕ ਗਤੀਵਿਧੀਆਂ ਨੇ, ਇੱਕ ਦੂਜੇ ਪਾਸੇ ਜਿਹੜਾ ਹੈਗਾ ਆ ਉਹ ਮਿਊਨਿਸਪਲ ਐਕਟ ਦੀ ਵਾਇਲੇਸ਼ਨ ਕਰ ਰਿਹਾ। ਸੋ ਡੈਮੋਲੀਸ਼ਨ ਹੋ ਚੁੱਕੀ ਆ ਤੇ ਐਵਰੀਥਿੰਗ is ਵੈਂਟ ਪੀਸਫੁਲ।
ਦੂਸਰੀ ਜਗ੍ਹਾ ਤੇ ਵੀ ਹੈਗੀ ਸੀ।